ਹਾਂਜੀ, first of all, good morning to everybody.
Good morning, sir.
How are you?
I am fine, thank you.
Today our topic is moral values. What is the name of the topic is?
Moral values.
Moral values. What are moral values? ਨੈਤਿਕ ਕਦਰਾਂ ਕੀਮਤਾਂ ਜਿਹਨੂੰ ਅਸੀਂ ਪੰਜਾਬੀ ਚ ਕਹਿੰਦੇ ਆ। ਕੀ ਹੁੰਦੀਆਂ moral values? Anybody else? ਤੁਹਾਡੇ ਵਿੱਚੋਂ ਕੋਈ ਜਾਣਦਾ ਹੈ? ਹਾਂਜੀ ਬੱਚੇ। ਹਾਂ, ਵੈਰੀ ਗੁੱਡ। ਜਿਵੇਂ ਇਮਾਨਦਾਰੀ, ਇਮਾਨਦਾਰ ਹੋਣਾ। ਇਮਾਨਦਾਰ ਕਾਹਦੇ ਪ੍ਰਤੀ ਹੋਣਾ? ਆਪਣੇ ਆਪ ਦੇ ਪ੍ਰਤੀ ਹੋਣਾ, ਆਪਣੇ ਕੰਮ ਦੇ ਪ੍ਰਤੀ ਹੋਣਾ, ਹਨਾ, ਆਪਣੇ ਦੋਸਤਾਂ ਦੇ ਪ੍ਰਤੀ, ਆਪਣੇ ਮਾਪਿਆਂ ਦੇ ਪ੍ਰਤੀ, ਸਾਰਿਆਂ ਦੇ ਪ੍ਰਤੀ ਇਮਾਨਦਾਰ ਹੋਣਾ ਵੀ ਇੱਕ ਨੈਤਿਕ ਕਦਰ ਕੀਮਤ ਹੈਗੀ, ਐਥਿਕਸ ਐਂਡ ਮੋਰਲ ਵੈਲਿਊਜ਼ ਹੈਗੀਆਂ। ਇਸ ਤੋਂ ਬਿਨਾਂ ਜਿਵੇਂ ਸੱਚ ਬੋਲਣਾ, ਸੱਚ ਬੋਲਦੇ ਹੋ ਸਾਰੇ? ਸਮੇਂ ਸਿਰ ਸਕੂਲ ਆਉਣਾ, ਵੱਡਿਆਂ ਦਾ ਆਦਰ ਕਰਨਾ, ਰਿਸਪੈਕਟ ਕਰਨੀ ਵੱਡਿਆਂ ਦੀ। ਹੋਰ ਹੋਰ ਕੀ ਹੋ ਸਕਦੀਆਂ? ਇਸ ਤੋਂ ਬਿਨਾਂ ਹਮ, ਆਪਣੀ ਪੜ੍ਹਾਈ ਕਰਨਾ, ਹਨਾ, ਸਮਾਜ ਦੇ ਇੱਕ ਚੰਗੇ ਨਾਗਰਿਕ ਬਣਨਾ, ਚੰਗੇ ਨਾਗਰਿਕ ਵਾਲੇ ਗੁਣ ਹੋਣਾ ਉਹਦੇ ਵਿੱਚ, ਹਨਾ। ਇਹ ਸਾਰੀਆਂ ਮੋਰਲ ਵੈਲਿਊਜ਼ ਕੌਣ ਸਿਖਾਉਂਦਾ ਹੈ, ਕਿੱਥੋਂ ਆਉਂਦੀਆਂ? ਸਾਡੇ ਪੇਰੈਂਟਸ ਵੀ ਸਾਨੂੰ ਇਹਦੇ ਵਿੱਚ ਸਪੋਰਟ ਕਰਦੇ ਆ। ਸਭ ਤੋਂ ਵੱਡੀ ਸਪੋਰਟ ਸਾਨੂੰ ਕਿੱਥੋਂ ਮਿਲਦੀ ਹੈ? ਸਾਡੇ ਸਕੂਲ ਤੋਂ। ਵੈਰੀ ਗੁੱਡ। ਕਿੱਥੋਂ ਮਿਲਦੀ ਆ? ਸਕੂਲ ਦੇ ਵਿੱਚ ਜਿਹੜਾ ਮਾਹੌਲ ਹੁੰਦਾ ਹੈਗਾ, ਸਾਡੇ ਟੀਚਰ ਹੈ ਜਾਂ ਸਾਡਾ ਫਰੈਂਡ ਸਰਕਲ ਹੈ ਜਾਂ ਸਾਡੀਆਂ ਜਿਹੜੀਆਂ ਬੁੱਕਸ ਹੈ, ਸਾਨੂੰ ਹਰੇਕ ਚੀਜ਼ ਕੀ ਕਰਦੀ ਹੈ? ਮੋਟੀਵੇਟ ਕਰਦੀ ਹੈ, ਹਨਾ, ਇੱਕ ਸੇਧ ਦਿੰਦੀ ਹੈ ਚੰਗੇ ਨਾਗਰਿਕ ਬਣਨ ਦੇ ਲਈ, ਹਨਾ। ਅਸੀਂ ਸਕੂਲ ਆਉਂਦੇ ਆ ਤਾਂ ਕਿ ਅਸੀਂ ਵਧੀਆ ਪੜ੍ਹ ਲਿਖ ਕੇ ਇੱਕ ਚੰਗੇ ਨਾਗਰਿਕ, ਚੰਗੇ ਇਨਸਾਨ ਬਣ ਕੇ ਸਮਾਜ ਦੇ ਵਿੱਚ ਜਾਈਏ, ਹਨਾ। ਸਮਾਜ ਨੂੰ ਸਾਡੀ ਬੜੀ ਲੋੜ ਹੁੰਦੀ ਹੈ। ਤਾਂ ਇਹ ਸਾਰੀਆਂ ਮੋਰਲ ਵੈਲਿਊਜ਼ ਅਸੀਂ ਸਕੂਲ ਦੇ ਵਿੱਚੋਂ ਜਦੋਂ ਮਾਰਨਿੰਗ ਅਸੈਂਬਲੀ ਦੇ ਵਿੱਚ ਹੁੰਦੇ ਹਾਂ ਅਸੀਂ, ਹਨਾ, ਸਿੱਧੇ ਖੜਨਾ, ਲਾਈਨ 'ਚ ਖੜਨਾ, ਕਿਸੇ ਨੂੰ ਤੰਗ ਨਾ ਕਰਨਾ, ਚੋਰੀ ਨਾ ਕਰਨਾ, ਹਨਾ, ਕਿੰਨੀਆਂ ਜਿਹੜੀਆਂ ਚੰਗੀਆਂ ਆਦਤਾਂ ਹੈ, ਹਨਾ, ਜਿਹਦੇ ਪਿੱਛੇ ਸਾਨੂੰ ਕਈ ਵਾਰੀ ਡਾਂਟ ਵੀ ਪੈਂਦੀ ਹੈ। ਤਾਂ ਉਹ ਸਾਨੂੰ ਸਾਡਾ ਸਕੂਲ ਹੈ ਜਿਹੜਾ ਸਿਖਾਉਂਦਾ, ਸਾਡੇ ਟੀਚਰ ਸਿਖਾਉਂਦੇ ਆ। ਉਹ ਸਾਡੇ ਲਈ ਕੀ ਹੁੰਦੇ ਆ ਕਿ ਸਾਡੇ ਟੀਚਰ ਸਾਡੇ role model. Role model means ਬੱਚੇ ਦੇ ਮਨ 'ਚ ਹੁੰਦਾ ਹੈਗਾ ਮੈਂ ਵੱਡਾ ਹੋ ਕੇ ਆਪਦੇ ਅਧਿਆਪਕ ਵਰਗਾ ਬਣਨਾ, ਹਨਾ। ਉਹਦੇ ਮਨ ਦੇ ਵਿੱਚ ਕੋਈ ਰੋਲ ਮਾਡਲ ਹੁੰਦਾ ਹੈ, ਉਹ ਤਾਂ ਹੀ ਹੁੰਦਾ ਜੇ ਉਹਦੇ ਟੀਚਰ ਮਿਹਨਤ ਕਰਦੇ ਆ। ਤਾਂ ਇਸ ਤਰ੍ਹਾਂ ਦੀਆਂ ਮੋਰਲ ਵੈਲਿਊਜ਼ ਸਾਨੂੰ ਸਕੂਲ ਸਿਖਾਉਂਦਾ ਹੈਗਾ। ਤੇ ਇਹਨਾਂ ਮੋਰਲ ਵੈਲਿਊ ਦੀ ਸਾਨੂੰ ਸਾਰੀ ਉਮਰ ਲੋੜ ਰਹਿੰਦੀ ਹੈ, ਸਾਰੀ ਜ਼ਿੰਦਗੀ। ਇਨਸਾਨ ਉਹੀ ਕਾਮਯਾਬ ਹੁੰਦੇ ਆ ਜਿਹੜੇ ਸਮੇਂ ਦੀ ਕਦਰ ਕਰਦੇ ਆ, ਮੋਰਲ ਵੈਲਿਊਜ਼ ਨੂੰ ਫੋਲੋ ਕਰਦੇ ਆ, ਹਨਾ, ਸਮਾਜ ਨੂੰ ਉਹ ਉਚਾਈਆਂ ਵੱਲ ਲੈ ਕੇ ਜਾਂਦੇ ਹੈਗੇ। ਸੋ ਅੱਜ ਦਾ ਆਪਣਾ ਇਹ ਜਿਹੜਾ ਟੌਪਿਕ ਸੀ, ਤਾਂ ਤੁਹਾਨੂੰ ਪਤਾ ਲੱਗਿਆ ਸਾਰਿਆਂ ਨੂੰ ਕੀ ਹੁੰਦੀਆਂ ਮੋਰਲ ਵੈਲਿਊ, ਕਿਹੜੀਆਂ ਕਿਹੜੀਆਂ ਹੁੰਦੀਆਂ? ਉਹ ਡੀ ਕੋਈ ਦੱਸੂਗਾ? Hand raise.
ਕੰਮ ਸਕੂਲ ਜਾ ਕੇ ਆਪਦਾ ਕੰਮ ਕਰਨਾ।
ਸਕੂਲ ਜਾ ਕੇ ਆਪਣਾ ਕੰਮ ਕਰਨਾ। ਹੋਰ?
ਇਮਾਨਦਾਰੀ।
ਇਮਾਨਦਾਰੀ।
ਸੱਚ।
ਸੱਚ ਬੋਲਣਾ, ਵੈਰੀ ਗੁੱਡ। ਹੋਰ?
ਸਮੇਂ ਨੂੰ ਬਰਬਾਦ ਕਰਨਾ।
ਸਮੇਂ ਨੂੰ ਬਰਬਾਦ ਨਾ ਕਰਨਾ, ਵੈਰੀ ਗੁੱਡ। ਸਾਰਿਆਂ ਨੂੰ ਲੱਗਦਾ ਬਹੁਤ ਵਧੀਆ ਪਤਾ ਲੱਗਿਆ ਤੇ ਸਾਰਿਆਂ ਨੇ ਫੋਲੋ ਕਰਨਾ ਇਹਨਾਂ ਨੂੰ, ਜ਼ਰੂਰ ਯਾਦ ਰੱਖਣਾ ਚੰਗਾ, ਜ਼ਿੰਦਗੀ 'ਚ ਕੰਮ ਆਉਣ ਵਾਲੀਆਂ ਚੀਜ਼ਾਂ ਇਹ। ਧੰਨਵਾਦ।